ਮੇਰਾ ਨਾਮ ਸੁਮਿੰਦਰ ਸਿੰਘ ਜੀ ਤੇ ਕੀ ਗੱਲ ਕੀ ਹੋਈ ਹੈ ਜੀ ਅੱਜ ਇੱਕ ਕਸਟਮਰ ਆਇਆ ਮੇਰੇ ਕੋ ਮੁੰਦਰੀ ਲੈਣ ਵਾਸਤੇ ਦੇਖਣ ਵਾਸਤੇ ਮੈਂ ਪਹਿਲਾਂ ਉਹ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਆਂ ਆ ਰਹੀਆਂ ਪਿੱਛੇ ਤੇ ਉਹਨਾਂ ਲੇਡੀਸ ਸਮਾਨ ਵੀ ਲੈਣਾ ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ ਉਹਦੇ ਚ ਤਕਰੀਬਨ 7 ਟੋਲੇ ਦੇ ਕਰੀਬ ਹੈ ਗਿਆ ਸੀ ਸਮਾਨ ਮੇਰਾ ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀ ਜੀ ਫਾਦੋ ਆ ਜਾਂਦੀਆਂ ਮਗਰ ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ ਉਹਦੇ ਚ 6 ਟੋਲੇ ਸਮਾਨ ਹੈ ਜੀ ਲੇਡੀ ਜੀ ਮੁੰਦਰੀਆਂ ਜਿਹੜੀਆਂ ਤੇ ਉਹਨੇ ਰੱਖੀਆਂ ਕਦੋਂ ਮੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ 100 ਰੁਪਏ ਕਰ ਲੋਗੇ ਮੈਂ ਕਵਿੰਨ ਕਰ ਲਾਂਗੇ ਉਹਨੇ ਆਪਣੀ ਜੇਬ ਚ ਪੈਸੇ ਵੀ ਕਿੰਨੇ ਥੋੜੇ 8-9000 ਰੁਪਇਆ ਕਹਿੰਦਾ ਬਾਕੀ ਮੈਂ ਗੂਗਲ ਪੇ ਕਰ ਲਊਗਾ ਮੈਂ ਕਰ ਲਾਂਗਾ ਵਿੱਕੀ ਆ ਜਾ ਯਾਰ ਇਸ ਤੋਂ ਬਾਅਦ ਫਿਰ ਥੋੜੀ ਜਿਹਾ ਬਾਅਦ ਇੱਕ ਜਣਾ ਹੋਰ ਆਇਆ ਨੰਗਦੇ ਬਾਨੇ ਚ ਹੀ ਉਹਨੇ ਦੱਤਰ ਸਾਈਡ ਤੇ ਲਗਾਇਆ ਸੀ ਉਹ ਆ ਗਿਆ ਹੱਥਾ ਜੋੜ ਕੇ ਅੱਜਾਂ ਖਲੋ ਗਿਆ ਮੈਂ ਕਹਾਂ ਜੀ ਗੰਗਮਦਰੋ ਮਾਰੇ ਕਿਧਰ ਆਏ ਜੀ ਐਸਾ ਸੇਵਾ ਸੁਭੋਲੇ ਹਨ ਬਸ ਤੋ ਯਾਰ ਤੇ ਉਨੇ ਜਨ ਉਹਨੇ ਦਾਤਰ ਕੱਟ ਲਿਆ ਜਿਹੜਾ ਪਹਿਲਾ ਆ ਕੇ ਬੈਠਾ ਸੀ ਉਹਨੇ ਪਿਸਤਰ ਕੱਟ ਲਈ ਤੇ ਇੱਕ ਨਾਲ ਫਿਰ ਤੀਸਰਾ ਉਹ ਹੋਰ ਆ ਗਿਆ ਉਹ ਮੁੰਨਾ ਸੀ ਉਸਨੂੰ ਮੁੰਨਾ ਤੇ ਮੂੰਹ ਮ ਬੰਨਿਆ ਹੋਇਆ ਸੀ ਉਹਨੇ ਜਿਹੜਾ ਪਹਿਲਾ ਉਹਨੇ ਉਹਨੇ ਮੂੰਹ ਖੋਲਿਆ ਰਮਾਲ ਥੱਲੇ ਕੀਤਾ ਸੀ ਉਹਨੇ ਉਹ ਇੱਕ ਦਿਨ ਪਹਿਲਾਂ ਵੀ ਕੋਈ ਆਇਆ ਹਫਤਾ ਪਹਿਲਾਂ ਵੀ ਆਇਆ ਮੁੰਦਰੀ ਲੈ ਕੇ ਚੱਲ ਗਿਆ ਸੀ ਪਰ ਅੱਜ ਉਹ ਲੁੱਟ ਗੋ ਕਰਕੇ ਵੇ ਭੱਜ ਗਏ ਕਿੰਨਾ ਸਾਰਾ ਸਮਾਨ ਗਿਆ ਸੋਨਾ 7 ਤੋਂ ਲੈ ਕੇ ਤੇ 6 ਤੋਂ ਲੈ ਕੇ 13 ਟੋਲੇ ਤੋਂ ਨਾ 130 ਗ੍ਰਾਮ ਤੋਂ ਨਾ ਜੀ ਮਜ਼ਦੀ ਵੀ ਹੋ ਕੁਝ ਹਾਂਜੀ ਲਗਦੇ 4-5000 ਰੁਪਏ ਗੱਲੇ ਚ ਲੱਗੇ ਜੀ ਕੱਢ ਕੇ ਦੋ ਗੁਟਕਾ ਸਾਬ ਵੀ ਵਿੱਚ ਗੱਲੇ ਚ ਪਏ ਉਹ ਉਹ ਵੀ ਨਾਲ ਗੁਟਕਾ ਸਾਬ ਨਾਲ ਲੱਗੇ ਹਾਂਜੀ ਅੱਛਾ ਜੀ ਇਹ ਵੀ ਆਪਣੀ ਦੁਕਾਨ ਦਾ ਕੀ ਨਾਮ ਹੈ ਮੇਰਾ ਬੱਬਰ ਜੀਲਾ ਜੀ ਮੰਨਗਰ ਪਟਾਲਾ ਆ ਜੀ ਜੀ ਸਰ ਅਜਿਹਾ ਮਹਾਂਨਗਰ ਦੇ ਬੱਬਰ ਜੀਲਾ ਜੀ ਜੀ ਉਹ ਤੇ ਆਪਣੇ ਪਹਿਲੇ ਬੰਦੇ ਹੈਗੇ ਮੋਟਰਸਾਈਕਲ ਤੇ ਉਹ ਮੁੰਡੀਆਂ ਲੇਡੀਆਂ ਮੁੰਡੀਆਂ ਵੇਖਣ ਦੇ ਬਾਣੇ ਉਹਨਾਂ ਕੋ ਕਨ ਪੁਆਇੰਟ ਤੇ ਚਾਹਰ ਦੇ ਨਾਲ 30 ਗ੍ਰਾਮ ਫੌਣ ਲੈ ਕੇ ਜੀ ਉਹ ਪਰਚਾ ਦਰਜ ਕਰਕੇ ਕਸ਼ੇਰਪਾਲ ਕਸੇ ਮੈਂ ਇਹ ਜਿਹੜੇ ਤੇਰੀਆਂ ਨੇ ਸਰਦਾਰ ਸੀ ਜਾਂ ਮੁੰਨੇ ਕਿਸ ਤਰ੍ਹਾਂ ਜੀ ਸਰਦਾਰ ਸੀ ਇੱਕਨ ਖਾਕੀ ਬਗ ਬੱਲੇ ਸੀ ਚੈੱਕ ਜਗੜ ਪਾਈ ਸੀ ਆਪ ਨੂੰ ਕਿਹੜਾ ਤਬਾਲਾ ਬਣਿਆ ਤੇ ਚਟਾ ਚੋੜਾ ਪਾਇਆ ਸੀ ਸੋ ਸਰ ਕੋ ਸੀਸੀਟੀਵੀ ਫੋਟੋ ਵੀ ਹੈਗੀ ਕਹਾਵੇ ਸੀਸੀਟੀਵੀ ਫੋਟੋ ਜੀ ਵੀ ਆ ਗਈ ਹੈ ਖੰਗਾਲ ਦੇ ਬਾਕੀ ਕੈਮਰੇ ਚੈੱਕ ਕਰ ਰਿਹਾ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime